ਚੌਵੀ ਘੰਟੇ ਵਾਲੀ ਦਵਾਈ ਦਾ ਬੜਾ ਰੌਲਾ ਪਈ ਜਾਂਦਾ, ਜਿਹੜੀ ਰਾਉਂਡ ਅਪ ਵਾਂਗੂ ਕਹਿੰਦੇ ਚੌਵੀ ਘੰਟਿਆਂ ਦੇ ਵਿੱਚ ਖੱਬਲ ਖਤਮ ਕਰਦੀ ਆ। ਕੋਈ ਕਹਿੰਦਾ ਇੱਕ ਸੌ ਅੱਸੀ ਲੈ ਜਾਓ, ਕੋਈ ਕਹਿੰਦਾ ਇੱਕ ਸੌ ਪਚਾਸੀ ਲੈ ਜਾਓ।
ਪਾਰਾਕੁਆਟ ਦੀ ਬਾਈ,
ਪਾਰਾਕੁਆਟ ਦਵਾਈ ਆ ਬਾਈ ਉਹ ਹੁਣ।
ਪਾਰਾਕੁਆਟ ਜਿਹੜੀ ਮੰਨ ਕੇ ਵੀ ਤੁਰੰਤ ਪੱਤੇ ਸਾੜਦੇ ਆ, ਉਹਨੂੰ ਕਈ ਲੋਕ ਜ਼ਿਆਦਾ ਮੂੰਗੀ ਦੇ ਵਰਤਦੇ ਹੈਗੇ, ਆਲੂਆਂ ਦੀ ਵੱਲ ਸਟਾਉਣ ਲਈ ਵਰਤਦੇ ਹੈਗੇ, ਜਾਂ ਖਾਲਾਂ ਵੱਟਾਂ ਦੇ ਵੀ ਜਲਦੀ ਘਾਹ ਖਤਮ ਕਰਨਾ ਹੋਵੇ।
ਹਾਂ, ਜਿਹਨੂੰ ਵੱਧ ਚੌਵੀ ਘੰਟੇ ਵਾਲੀ ਕਹਿੰਦੇ ਆ।
ਹਾਂ ਹਾਂ ਆਪਣੇ ਕੋਲੇ ਵੀਹ ਲੀਟਰ ਦੇ can ਵਿੱਚ ਇੱਕ ਸੌ ਸੱਠ ਰੁਪਏ ਹੈਗਾ,
ਵੀਹ ਲੀਟਰ ਦੀ ਪੈਕਿੰਗ 'ਚ ਇੱਕ ਸੌ ਸੱਠ ਰੁਪਏ ਲੀਟਰ ਆ ਬਾਈ, ਠੀਕ ਹੈ।
ਇੱਕ ਸੌ ਸੱਠ ਰੁਪਏ ਰੇਟ ਹੈ ਜੀ।
ਤੇ ਲੀਟਰ ਪੈਕਿੰਗ ਦੇ ਵਿੱਚ
ਲੀਟਰ ਦੇ ਵਿੱਚ ਲਾ ਦਾਂਗੇ ਇੱਕ ਸੌ ਪੈਂਹਠ ਹੀ ਲਾ ਦਾਂਗੇ ਬਾਈ,
ਇੱਕ ਸੌ ਪੈਂਹਠ ਰੁਪਏ ਲੀਟਰ ਦੇ ਵਿੱਚ। ਮੈਂ ਕਹਿੰਦਾ ਭਰਾਵੋ, ਤੇ ਇੱਕ ਸੌ ਪੰਜ ਲੀਟਰ 'ਚ ਵੀ ਪੈਕਿੰਗ ਆਉਂਦੀ ਇਹਦੀ, ਪੰਜ ਲੀਟਰ ਦੀ ਪੈਕਿੰਗ ਆਉਂਦੀ ਆ, ਉਦੋਂ ਵੀ ਮੰਦਾ ਪਊਗਾ।
ਪੰਜ ਲੀਟਰ ਦੇ ਵਿੱਚ ਵੀ ਆ।
ਆਜੋ ਵੀਰ ਬਣ ਕੇ, ਲੌਂਗੋਵਾਲ ਆਉਣਾ ਪੈਣਾ। ਤੇ ਕੱਲ ਨੂੰ ਬਾਈ ਦੀ ਦੁਕਾਨ ਆਹ ਦੁਕਾਨ ਤੋਂ ਪੰਜ ਛੇ ਸੱਤ ਕੁ ਦੁਕਾਨਾਂ ਅੱਗੇ ਜਾ ਰਹੀ ਹੈਗੀ। ਧੰਨ ਧੰਨ ਬਾਬੇ ਭਾਣੇ ਵਾਲੇ ਪੈਸਟੀਸਾਈਡ, ਕਿਲੇ ਭਰੀ ਵਾਲੇ ਜੱਗੇ ਬਾਈ ਦੀ ਦੁਕਾਨ ਹੈ। ਤੇ ਆਹ ਬਾਈ ਦਾ ਨੰਬਰ ਆ ਬਿਆਸੀ ਅੱਠ ਸੌ ਉਨਾਨਵੇਂ ਅਠਾਸੀ ਅੱਠ ਸੌ ਤੀਹ। ਸਿਰਫ ਇੱਕ ਸੌ ਸੱਠ ਤੇ ਇੱਕ ਸੌ ਪੈਂਹਠ ਰੁਪਈਆਂ ਦਾ ਲੀਟਰ ਚੌਵੀ ਘੰਟਿਆਂ ਵਾਲੀ ਦਵਾਈ ਦਾ ਬਾਈ। ਸ਼ੇਅਰ ਕਰਕੇ ਆਊਗਾ ਜਿਹੜਾ, ਉਹਨੂੰ ਹੋਰ ਵੀ ਡਿਸਕਾਊਂਟ ਮਿਲੂਗਾ ਭਰਾਵੋ।